ਗੱਲ ਮੰਨਦੇ ਨਹੀਂ, ਇਸ ਗੱਲ ਨੂੰ ਮੰਨਦੇ ਨਹੀਂ, ਠੀਕ ਹੈ। ਇਹ ਕਹਿੰਦੇ ਹੁਣ ਅਸੀਂ ਫਿਰ ਅਸੀਂ ਰਾਤ ਦਾ ਫਿਰ ਤੇਲ ਜਿੰਨੇ ਗਏ ਆ ਫਿਰ ਉਹਨਾਂ ਦੇ ਦਿੱਤੇ, ਠੀਕ ਹੈ ਨਾ। ਇਸ ਚੀਜ਼ ਦਾ ਵੀ ਹੱਲ ਕਰਨ ਇਹਨਾਂ ਹਫ਼ਤਾ ਪਹਿਲਾਂ ਵੀ ਰੌਲਾ ਪੈ ਚੁੱਕਿਆ ਜੀ।
ਇਹਨਾਂ ਦਾ ਹੱਲ ਹੋਣਾ ਚਾਹੀਦਾ।
ਹਾਂਜੀ, ਸਾਡਾ ਕੋਈ ਹੱਲ ਕਰਕੇ ਦਿਓ ਜੀ।
ਇੱਕ ਹਫ਼ਤਾ ਪਹਿਲਾਂ ਰੌਲਾ ਪੈ ਗਿਆ ਇਹਨਾਂ ਦਾ ਜੀ।
ਹਾਂ, ਇੱਕ ਹਫ਼ਤਾ ਹੋ ਗਿਆ, ਪਹਿਲਾਂ ਵੀ ਰੌਲਾ ਪੈ ਗਿਆ।
ਮੈਂ ਮੁੜ ਕੇ ਪਾਇਆ ਵਾ, ਫੇਰ ਪਾਣੀ ਨਿਕਲਿਆ।
ਭਾਈ ਜੀ, ਆਪਦੀ ਬੋਤਲ ਚੱਕੋ, ਉਹ ਬੋਤਲ ਚੱਕ ਤੂੰ ਆ, ਤੂੰ ਵੀ ਆਪਦੀ। ਉਹ 100 ਦਾ ਤੇਲ ਲੈਣਾ ਉਹੀ ਇਹਨਾਂ ਨੇ।
ਪਾਣੀ ਆਉਂਦਾ ਪਿਆ।
ਬਸ ਚੱਕ ਬੋਤਲ।
ਓਏ, ਹੁਣ ਤਾਂ ਸਾਫ਼ ਪਾਣੀ ਆਉਣ ਲੱਗ ਗਿਆ।
ਕਰ ਸਿੱਧੀ ਇਹਨੂੰ ਕਾ ਕਰਕੇ ਬੋਤਲ ਨੂੰ।
ਆਹ ਭਾਈ ਦਾ ਮੋਟਰਸਾਈਕਲ ਆ ਤੇ ਆਹ ਪਾਣੀ।
ਖਰਾਬ ਹੁੰਦਾ ਟਰੱਕ।
ਇਹ ਜਾਂਦਾ।
ਦੇਖੋ ਪਾਣੀ ਕਿੱਥੇ ਆ ਜੀ।
ਆ ਪੰਜਵਾਂ ਲੋਕ ਇਧਾਰ ਹੈ, ਪਾਣੀ ਕਿਵੇਂ ਪੈਂਦੇ ਨੇ?
ਇਹ ਜੇ ਪਾਣੀ ਪੈਸਾ ਜੰਗਾਲ ਪਵੇ, ਦੱਸੋ, ਜਮਾਂ ਸਾਫ ਪਿਆ ਵਾ।
ਕੋਈ ਗੱਲ ਨਹੀਂ, ਯੂਨੀਅਨ ਆ ਜਾਂਦੀ ਹੈ, ਕੋਈ ਗੱਲ
ਕੱਢਿਆ ਨਹੀਂ ਜੀ, ਪਾਣੀ ਨਿਕਲਿਆ ਜੀ।
ਆ ਜਾ।
ਵੀਡੀਓ ਬਣਾ ਕੇ ਪਾਓ।
ਪਾਤੀ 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 ਆ ਭਾਈ ਨਾ ਚੱਕ ਲੈ ਜੀ, ਚੱਕ ਲਿਆ।
ਪਾਣੀ ਨਿਕਲਿਆ।
ਜੇ ਵੀਰੇ ਉਹਦੇ ਵਿੱਚ ਪਾਣੀ ਹੁੰਦਾ ਤੇ ਇਹ ਜ਼ਰੂਰ।
ਇਹ ਨਹੀਂ ਲਾਲ ਹੋਇਆ ਬਾਈ।
ਹੋ ਗਿਆ।
ਇਹ ਨਾਮ ਆ ਬਾਈ ਦਾ?
ਨਹੀਂ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਵੀਰੇ, ਮੈਂ ਮੋਗੇ ਰਹਿਣ ਵਾਲਾ ਵੀਰੇ।
ਕੀ ਗੱਲ ਕੀ ਹੋਈ ਆ Petrol Pump ਤੇ? ਰੌਲਾ ਪਿਆ।
ਮੈਂ ਵੀਰੇ ਅੱਜ ਟੈਂਕੀ ਫੁੱਲ ਕਰਾਈ ਸੀ, ਚਾਰ ਪੰਜ ਟੈਂਕੀ ਫੁੱਲ ਕਰਾਈ ਸੀ ਆਪਦੀ ਮੈਂ ਜੀ। ਮੈਂ ਚਾਰ ਪੰਜ ਦਿਨ ਹੋਏ ਮੋਟਰਸਾਈਕਲ ਹੋ ਕੇ ਜਾਂਦਾ ਸੀ, ਮੈਂ ਤਾਂ ਉਹੀ ਸਾਰੀ ਗਿਆ। ਕੱਲ ਮੈਂ ਛੋਟਾ ਮੁੰਡਾ ਮੇਰਾ, ਉਹਨੇ 8 ਵਜੇ ਤੇਲ ਕੱਢ ਕੇ ਪਾਇਆ ਇਹ 'ਚ 2 ਲੀਟਰ, ਉਹੀ ਮੋਟਰਸਾਈਕਲ ਪਾਣੀ ਨਿਕਲਿਆ 2 ਲੀਟਰ ਚੋਂ। ਅੱਜ ਮੈਂ ਫਿਰ ਸਵੇਰੇ 1 ਕਿਲੋਮੀਟਰ ਤੁਰ ਕੇ ਆਇਆ ਵਾ, ਸਟਾਰਟ ਨਹੀਂ ਮੁੜ ਤੇ ਹੋਇਆ ਮੇਰਾ। ਜੋ ਮੋਟਰਸਾਈਕਲ ਮੈਂ ਸਹੀ ਕਰਾਇਆ ਪੰਪ ਤੋਂ, ਉਹ ਸਹੀ ਕਰਾਇਆ ਜਾ ਕੇ ਮੈਂ ਤਾਂ ਜੀ, ਉਹਨੇ ਸਭ ਵਿੱਚ ਪਾਣੀ ਨਿਕਲਿਆ ਵਿੱਚੋਂ ਜੀ। ਹੁਣ ਦੱਸੋ ਬੰਦਾ ਕੀ ਕਰੇ ਇਹਨਾਂ ਨੂੰ? ਇਹ ਕਹਿੰਦੇ ਸਾਡਾ ਪੈਟਰੋਲ ਜਮਾਂ ਸਹੀ ਆ, ਤੇ ਪਾਣੀ ਆਇਆ ਕਿੱਥੋਂ ਜੀ? ਉਹ ਮੋਟਰਸਾਈਕਲ ਮੈਂ ਸਵੇਰੇ 11 ਵੱਜ ਗਏ, ਮੈਂ ਦਿਹਾੜੀ ਦਾ ਬੰਦਾ ਵਾ, ਮੈਂ ਦਿਹਾੜੀ ਕਰਨ ਜਾਣਾ ਵਾ, ਉਹ ਮੈਂ ਕਿੱਧਰ ਗਿਆ? ਮੇਰੀ ਸਾਰੀ ਦਿਹਾੜੀ ਖਰਾਬ ਹੋ ਗਈ। ਨਾ ਮੈਂ ਮੋਟਰਸਾਈਕਲ ਖਰਾਬ ਹੋਇਆ, ਨਾ ਮੈਂ 200 ਰੁਪਇਆ ਮੋਟਰਸਾਈਕਲ ਤੇ ਲਾਇਆ, 200 ਰੁਪਇਆ ਆਪਦੇ।
ਇੱਕ ਵਾਰੀ ਵੀਡੀਓ ਬਣੀ ਚੁੱਕੀ ਹੈ।
ਹਾਂ, ਇਹਨਾਂ 10 ਦਿਨ ਪਹਿਲਾਂ ਵੀਡੀਓ ਪਾਣੀ, ਉਹ ਵੀ ਪਾਣੀ ਕਰਕੇ ਵੀਡੀਓ ਬਣੀ ਸੀ। ਅੱਜ ਮੈਂ ਪਹਿਲਾਂ ਆਇਆ, ਇੱਕ ਪਹਿਲਾ ਮੁੰਡਾ ਵੀ ਕਹਿੰਦਾ ਪਾਣੀ ਪਿਆ, ਉਦੋਂ ਮੈਂ ਆਇਆ, ਮੈਂ ਪਾਣੀ ਦੇਖੋ ਤੁਹਾਡੇ ਸਾਹਮਣੇ ਦੇਖੋ ਕਿੰਨਾ ਪਾਣੀ ਆ। ਅਸੀਂ ਇੰਨਾ ਪਾਣੀ ਮੋਟਰਸਾਈਕਲ ਪਾ ਵੀ ਨਹੀਂ ਸਕਦੇ।
ਉਹਨਾਂ ਨੇ ਆਪਣੇ ਪੰਪ ਚੈੱਕ ਕਰਾਏ ਆ, ਕੈਮੀਕਲ ਲਾ ਕੇ ਚੈੱਕ ਕਰਾਇਆ ਕਿ ਉਹ ਕਹਿੰਦੇ ਸਾਡੇ ਪੰਪਾਂ ਦੇ ਵਿੱਚ ਪਾਣੀ ਹੈ ਨਹੀਂਗਾ।
ਤੇ ਭਾਈ ਅੱਜ ਨਹੀਂ ਹੋਊਗਾ ਪਾਣੀ, ਅੱਜ ਤੱਕ ਇਹ ਸਾਰਾ ਖਤਮ ਹੋ ਗਿਆ। 9 2 ਦਿਨਾਂ ਪਾਣੀ ਤੇਜ਼ ਕਿੱਥੇ ਗਿਆ? ਇਹਦਾ ਤਾਜ਼ਾ ਪਾਣੀ ਨੇ ਤਾਜ਼ਾ ਪੈਟਰੋਲ ਪਾਇਆ ਹੋਇਆ ਜਿਨ੍ਹਾਂ ਨੇ, ਪਹਿਲਾਂ ਪੈਟਰੋਲ ਸੀ ਇਹਦਾ, ਅੱਜ ਹੀ ਆਪਾਂ ਕਾਇਆ ਵਾ। ਮੈਨੂੰ 4 ਦਿਨ ਪਵਾਏ ਨੂੰ ਹੋ ਗਏ, ਉਹ ਟੈਂਕੀ ਖਾਲੀ ਹੋ ਗਈ, ਨਵਾਂ ਨਵਾਂ ਪਾ ਲਿਆ।
ਲਗਾਤਾਰ ਪੈਟਰੋਲ ਪੰਪਾਂ ਤੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਕੀ ਕਹੋਗੇ ਉਹਨੂੰ ਲੈ ਕੇ?
ਨਹੀਂ, ਮਾੜੀ ਗੱਲ ਆ ਜੀ, ਸਾਰੇ ਯਕੀਨ ਕਰਦੇ ਪੰਪਾਂ ਦੇ ਤੇ ਸਾਰੇ ਨੂੰ ਮਾੜਾ ਕੰਮ ਇਹਨਾਂ ਵਾਸਤੇ। ਇਹ ਦੱਸਣਾ ਚਾਹੀਦਾ ਪਾਣੀ ਆਇਆ ਕਿੱਥੋਂ ਆ। ਅਸੀਂ ਮੁੜ ਤੇ ਪਾਣੀ ਟੈਂਕੀ ਪਾਣੀ ਪਾ ਨਹੀਂ ਸਕਦੇ, ਉਹਦੇ ਸੀਲ ਲੱਗੀ ਹੁੰਦੀ ਆ, ਪਾਣੀ ਇੱਕ ਬੂੰਦ ਵੀ ਨਹੀਂ ਜਾ ਸਕਦਾ ਪਾਣੀ ਦੇ ਅੰਦਰ।
ਜੇ ਗੱਲ ਕਰੀਏ, ਉਹ ਕਹਿੰਦੇ ਬਾਰਿਸ਼ਾਂ ਦਾ ਮੌਸਮ ਹੈ, ਕਈ ਵਾਰੀ ਮੋਟਰਸਾਈਕਲ ਤੇ ਵੀ ਪਾਣੀ ਪੈ ਜਾਂਦਾ ਫਿਰ।
ਭਾਜੀ ਦੱਸੋ, ਮੈਂ ਟੈਂਕੀ ਪਾਣੀ ਪਾਊ ਕਿਵੇਂ? ਆਪਾਂ ਟੈਂਕੀ ਸਿੱਧੀ ਖੜਾਉਣੇ ਆ ਜੀ, ਪਰ ਉਹ ਤੇ ਸੀਲ ਲੱਗੀ ਹੁੰਦੀ ਆ, ਉਹ ਤੇ ਇੰਨੀ ਕੰਗਣੀ ਹੁੰਦੀ ਮੁੜ ਤੇ ਉੱਪਰਲੇ ਪਾਣੇ ਪਾਣੀ ਜਾ ਵੀ ਨਹੀਂ ਸਕਦਾ। ਤੁਹਾਡੇ ਸਾਹਮਣੇ ਆ, ਪਾਣੀ ਡੋਲ ਕੇ ਫੋਣਾ ਪਾ ਉਹਦੇ ਪਾਣੀ ਜਾ ਕੇ ਫਾਵੇ ਵਿੱਚ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਸਾਫ ਚਾਹੀਦਾ, ਸਾਨੂੰ ਮੋਟਰਸਾਈਕਲ ਪਾਣੀ ਆਇਆ ਕਿੱਥੋਂ, ਸਾਫ ਚਾਹੀਦਾ ਵਾ। ਇਹ ਸਾਡੀ ਦਿਹਾੜੀ ਖਰਾਬ ਹੋਈ ਆ, ਸਾਨੂੰ ਸਾਫ ਚਾਹੀਦਾ ਹੁੰਦਾ ਜੀ।
ਮੋਟਰਸਾਈਕਲ ਤੁਹਾਡਾ ਖਰਾਬ ਹੋ ਗਿਆ?
ਹਾਂ, ਮੈਂ ਸਹੀ ਕਰਾ ਕੇ ਲਿਆ ਹੁਣ, ਮੈਂ 300 ਰੁਪਇਆ ਲਾ ਕੇ ਆਇਆ ਇੱਥੇ, ਮੈਂ ਆਹ ਖੜਿਆ ਵਾ। ਹੁਣ ਮੈਂ 300 ਰੁਪਇਆ ਲਵਾ ਕੇ ਲਿਆਇਆ ਵਾਂ ਇੱਥੇ ਮੈਂ। ਹੁਣ 12 ਵੱਜ ਗਏ, ਨਾ ਕਿ ਮੈਂ ਕਿਸੇ ਕੰਮ ਤੇ ਗਿਆ ਵਾਂ, ਸਵੇਰ ਦਾ ਇਹਦੀ ਟੈਨਸ਼ਨ ਲਈ ਪਈ ਆ। ਪਹਿਲਾਂ ਕਿਲੋਮੀਟਰ ਤੁਰ ਕੇ ਆਇਆ, ਪਹਿਲਾਂ ਕਿਲੋਮੀਟਰ ਮੈਂ ਆਹ ਥੋੜੇ ਸਣਿਆ ਪਾਣੀ ਵੇਖ ਲਓ।
ਲੱਗਦਾ ਨਹੀਂ ਇਸ ਤਰ੍ਹਾਂ ਦੇ ਪੰਪਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ?
ਪੂਰੀ ਹੋਣੀ ਚਾਹੀਦੀ ਆ ਜੀ, ਪੂਰੀ ਹੋਣੀ ਚਾਹੀਦੀ, ਗੱਲ ਹੋਣੀ ਚਾਹੀਦੀ ਆ ਜੀ। ਸਾਰਾ ਪਾਣੀ ਮਾੜਾ ਮੋਟਾ ਹੋਵੇ, ਇੱਕ ਬੂੰਦ ਹੋਵੇ, ਇੰਨਾ ਪਾਣੀ ਆ। ਉਹ ਤਾਂ ਉਹ ਵੀ ਸਹੀ ਕਹਿੰਦੇ ਪੰਪ ਚੈੱਕ ਕਰਾਈ ਜਾਂਦੇ, ਪਰ ਪਾਣੀ ਆਇਆ ਕਿੱਥੋਂ ਆ ਜੀ? ਹੁਣ ਅਸੀਂ ਤਾਂ ਜਾਣ ਕੇ ਪਾ ਨਹੀਂ ਸਕਦੇ। ਸਾਡਾ ਦੋਹਾਂ ਅਸੀਂ ਦਿਹਾੜੀਦਾਰ ਬੰਦੇ ਆ, ਅਸੀਂ ਪਾਣੀ ਕਿੱਥੋਂ ਪਾਵੇ ਵਿੱਚ?
ਬਾਊ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਹੀਰਾ ਫਿਲਿੰਗ ਸਟੇਸ਼ਨ ਕੋਟ ਰੋਡ ਦਾ ਓਨਰ ਹੈ। ਇਹਨਾਂ ਨੇ ਇਹ ਮੇਰੇ ਤੇ ਬਲੇਮ ਲਾਇਆ ਸੀਗਾ ਵੀ ਤੁਸੀਂ ਤੁਹਾਡੇ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ ਵਾ। ਉਹਦੀ ਅਸੀਂ ਆਟੋਮੇਸ਼ਨ ਤੇ ਜਿਹੜੀ ਹੈਗੀ ਵਾਟਰ ਡਿਪ ਜ਼ੀਰੋ ਚੈੱਕ ਕਰਵਾਤੀ ਹੈ, ਵਾਟਰ ਪੇਸਟ ਲਾ ਕੇ ਟੈਂਕ ਚੈੱਕ ਕਰਵਾਤੇ ਹੈ, ਦੋਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਉਹਦੀ ਜਿਹੜੀ ਫੋਟੋਗ੍ਰਾਫੀ ਉਹ ਇਹਨਾਂ ਨੇ ਪ੍ਰੈਸ ਰਿਪੋਰਟਰ ਸਾਹਿਬ ਨੇ ਕਰ ਲਈ ਹੈ, ਉਹ ਵੀਡੀਓ ਦੇ ਵਿੱਚ ਹੀ ਹੈ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ।
ਕਾਰਨ ਕੀ ਸਮਝਦੇ ਆ? ਕਿਉਂਕਿ ਦੋ ਤਿੰਨ ਵਾਰ ਇਸ ਪੰਪ ਤੇ ਪਾਣੀ ਨੂੰ ਲੈ ਕੇ ਰੌਲਾ ਪੈ ਚੁੱਕਿਆ ਕਿ ਜਿਹੜੇ ਕਸਟਮਰ ਆ ਉਹ ਕਹਿੰਦੇ ਵੀ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ।
ਬਾਈ ਜੀ, ਉਹਦਾ ਕਾਰਨ ਇਹ ਹੈ ਜੀ, ਅੱਜ ਦੀ ਡੇਟ ਦੇ ਵਿੱਚ ਪਹਿਲਾਂ ਜਿਹੜਾ ਐਥਨੋਲ ਆਉਂਦਾ ਸੀ ਪੈਟਰੋਲ ਦੇ ਵਿੱਚ, ਉਹ ਆਉਂਦਾ ਸੀਗਾ 10 ਤੋਂ 15%, ਹੁਣ ਇਹਨਾਂ ਨੇ 20% ਪੈਟਰੋਲ ਐਥਨੋਲ ਕਰਤਾ ਵਾ। ਉਹ ਐਥਨੋਲ ਇਹੋ ਜਿਹੀ ਚੀਜ਼ ਹੈ ਜਿਹਦੇ ਮੋਟਰਸਾਈਕਲ ਦੇ ਵਿੱਚ ਕਾਰਬੋਰੇਟਰ 'ਚ ਮਾੜਾ ਜਿਹਾ ਵੀ ਪਾਣੀ ਹੈਗਾ ਵਾ, ਟੈਂਕੀ ਦੇ ਵਿੱਚ ਇੱਕ ਬੂੰਦ ਵੀ ਪੈਟਰੋਲ ਪਾਣੀ ਆ ਗਿਆ, ਉਹਨੇ ਜਿੰਨਾ ਐਥਨੋਲ ਹੈ, 20% ਐਥਨੋਲ ਹੈ, 20% ਪਾਣੀ ਬਣਾ ਦੇਣਾ ਉਹਨੇ।
ਉਹਦਾ ਮੇਨ ਕਾਰਨ ਇਹ ਹੈ ਜੀ।
ਹੁਣ ਕਾਰਨ ਕੀ ਹੈ, ਲੋਕ ਵੀ ਜਿਹੜੇ ਇਸ ਤਰ੍ਹਾਂ ਆਰੋਪ ਲਗਾ ਰਹੇ? ਹੁਣ ਤੁਹਾਡਾ ਲੋਕਾਂ ਨਾਲ ਰਾਬਤਾ ਕੀਤਾ, ਤੁਸੀਂ ਕੀ ਕਹੋਗੇ ਇਸ ਬਾਰੇ?
ਮੈਂ ਤਾਂ ਇਹਨਾਂ ਨੂੰ ਦਿਖਾ ਸਕਦਾ ਜੀ, ਆਪਦੇ ਟੈਂਕ ਚੈੱਕ ਕਰਵਾ ਸਕਦਾ, ਉਹ ਆਪਣਾ ਵਾਟਰ ਡਿਪ ਚੈੱਕ ਕਰਵਾ ਸਕਦਾ। ਉਹ ਦੋਵੇਂ ਚੀਜ਼ਾਂ ਚੈੱਕ ਕਰਵਾਤੀਆਂ ਤੇ ਹੋਰ ਮੇਰੇ ਕੋਲ ਤਾਂ ਇਹਦਾ ਕੋਈ ਹੱਲ ਨਹੀਂ। ਬਾਕੀ ਜੇ ਕੰਪਨੀ ਕਹੂਗੀ, ਕੰਪਨੀ ਨੂੰ ਚੈੱਕ ਕਰਵਾ ਦਾਂਗੇ ਅਸੀਂ।
ਉਹ ਕਹਿੰਦੇ ਸਾਡਾ ਨੁਕਸਾਨ ਵੀ ਹੋ ਗਿਆ, ਮੋਟਰਸਾਈਕਲ ਸਾਡੇ ਖਰਾਬ ਹੋ ਗਏ, ਅਸੀਂ ਦੋ ਦੋ ਤੇ ਤਿੰਨ ਤਿੰਨ ਕਿਲੋਮੀਟਰ ਤੁਰ ਕੇ ਲੈ ਕੇ ਆਏ ਆ ਮੋਟਰਸਾਈਕਲ। ਇੱਕ ਨੇ ਰਾਤ ਤੇਲ ਪਵਾਇਆ ਸੀ, ਇੱਕ ਨੇ 2-4 ਦਿਨ ਪਹਿਲਾਂ ਪਵਾਇਆ ਸੀ, ਦੋਨਾਂ 'ਚ ਪਾਣੀ ਨਿਕਲਿਆ।
ਉਹ ਇਹ ਸਾਡੇ ਕੋਲ ਜਿਹੜਾ ਪਾਣੀ ਲੈ ਕੇ ਆਏ ਆ, ਮੋਟਰਸਾਈਕਲਾਂ ਤੋਂ ਕੱਢ ਕੇ ਬੋਤਲਾਂ 'ਚ ਲੈ ਕੇ ਆਏ ਆ ਜੀ। ਅਸੀਂ ਤਾਂ ਆਪਦੇ ਪੰਪ ਤੇ ਖੜੇ, ਜਦੋਂ ਅਸੀਂ ਨਿਊਜ਼ਲ ਤੋਂ ਤੇਲ ਪਾ ਰਹੇ ਹੁੰਨੇ ਆ, ਉਹਦੀ ਜ਼ਿੰਮੇਵਾਰੀ ਸਾਡੀ ਹੈ। ਸਾਡੇ ਪੰਪ ਤੋਂ ਬਾਈਕ ਬਾਹਰ ਚਲਾ ਗਿਆ, ਉਹਦੀ ਸਾਡੀ ਕੋਈ ਜ਼ਿੰਮੇਵਾਰੀ।
ਕਾਰਨ ਕੀ ਸਮਝਦੇ ਹੋ ਤੁਸੀਂ? ਟੈਂਕ ਚੈੱਕ ਕਰਵਾ ਕੇ ਆਪਣੀ ਪੇਜ ਵੀ ਲਾਤੀ ਹੈ, ਮੀਟਰ ਵੀ ਚੈੱਕ ਕਰਵਾ ਦਿੱਤੇ, ਅੰਦਰ ਮਸ਼ੀਨਾਂ ਵੀ ਚੈੱਕ ਕਰਵਾ ਦਿੱਤੀ ਹੈ। ਕਸਟਮਰ ਨੇ ਤੁਹਾਨੂੰ ਆ ਕੇ ਜਦੋਂ ਕੰਪਲੇਂਟ ਕੀਤੀ ਹੈ, ਤੇਲ ਇੱਥੋਂ ਹੀ ਪਵਾਇਆ, ਇਹਦਾ ਕਾਰਨ ਕੀ?
ਕਾਰਨ ਉਹ ਐਥਨੋਲ ਹੈ ਜੀ। ਐਥਨੋਲ ਦੀ 20% ਜਿਹੜਾ ਐਥਨੋਲ ਮਿਕਸ ਹੁੰਦਾ, ਉਹੀ ਹੈ ਕਾਰਨ। ਉਹਦੇ ਟੈਂਕੀ ਦੇ ਵਿੱਚ ਮੋਇਸਚਰ ਬਣ ਜਾਂਦਾ ਵਾ ਮਾੜਾ ਮੋਟਾ, ਮੋਇਸਚਰ ਨੇ ਜਿੰਨਾ ਐਥਨੋਲ ਹੈਗਾ ਸਾਰਾ ਪਾਣੀ ਬਣਾ ਦੇਣਾ।
ਹੁਣ ਕਸਟਮਰ ਸੈਟੀਸਫਾਈ ਨਹੀਂ ਹੋਏ ਤੁਹਾਡੇ?
ਮੈਂ ਤਾਂ ਆਪਦੇ ਵੱਲੋਂ ਚੈੱਕ ਕਰਵਾ ਸਕਦਾ ਜੀ, ਇਹ ਸੈਟੀਸਫਾਈ ਇਹਨਾਂ ਨੇ ਹੋਣਾ, ਮਤਲਬ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ।
ਕਿੰਨੇ ਕਸਟਮਰ ਜਿਹੜੇ ਤੁਹਾਡੇ ਕੋਲ ਸਵੇਰ ਤੋਂ ਜਿਹੜਾ ਅੱਜ ਰੌਲਾ ਪਾਇਆ ਹੈ?
ਮੇਰੇ ਕੋਲ ਤਾਂ ਦੋ ਜਣੇ ਆਏ ਆ ਇਹ ਜੀ। ਇੱਕ ਕਹਿ ਰਿਹਾ ਵੀ ਮੈਂ 4-5 ਦਿਨ ਪਹਿਲਾਂ ਪਵਾਇਆ ਸੀ ਤੇਲ, ਇੱਕ ਕਹਿੰਦਾ ਮੈਂ ਰਾਤੀ ਪਵਾਇਆ।
ਕਿੰਨੇ ਕਿੰਨੇ ਦਾ ਤੇਲ ਪਾਇਆ?
ਇਹ ਇਹਨਾਂ ਨੂੰ ਮੇਰੇ ਖਿਆਲ ਕਿੰਨੇ ਕਿੰਨੇ ਦਾ ਪਵਾਇਆ ਸੀ, ਆਪ ਹੀ ਦੱਸ। ਤੁਸੀਂ ਕਿੰਨੇ ਦਾ ਪਵਾਇਆ ਸੀ? 140 ਦਾ ਇੱਕ ਨੇ ਪਵਾਇਆ ਸੀਗਾ ਜੀ।
ਉਹ ਦੂਜੇ
ਉਹਨਾਂ ਨੇ ਟੈਂਕੀ ਫੁੱਲ ਕਰਾਈ ਸੀ।
ਇਹ ਤਾਂ ਨਹੀਂ ਜਿਵੇਂ ਬਰਸਾਤ ਹੈ, ਬਰਸਾਤ ਕਾਰਨ ਟੈਂਕੀ 'ਚ ਪਾਣੀ ਚਲਾ ਜਾਵੇ ਵੀ ਇੱਥੇ ਨਹੀਂ ਹਾਂ ਨਾ
ਉਹ ਅਸੀਂ ਵਾਟਰ ਪੇਸਟ ਲਾ ਕੇ ਤੁਹਾਨੂੰ ਚੈੱਕ ਕਰਵਾਤਾ ਜੀ।
ਹੋਰ ਤਾਂ ਨਹੀਂ ਕਿਸੇ ਕਸਟਮਰ ਨੂੰ ਪ੍ਰੋਬਲਮ ਆਈ, ਇਹਨਾਂ ਨੂੰ ਹੀ ਆਈ ਹੈ?
ਇਹਨਾਂ ਨੂੰ ਆਈ ਹੈ ਜੀ, ਹਜੇ ਤੱਕ ਤਾਂ ਇਹੀ ਕਹਿ ਰਹੇ ਆ, ਇਹਨਾਂ ਨੂੰ ਹੀ ਆਈ ਆ, ਹੋਰ
ਹੋਰ ਵੀ ਬਹੁਤ ਲੋਕ ਨੇ ਜਿਹੜੇ ਤੇਲ ਪਾਉਂਦੇ ਨੇ ਤੁਹਾਡੇ ਕੋਲੋਂ।
ਹਾਂਜੀ, ਮਤਲਬ ਸਾਡੇ ਕੋਲੇ ਘੱਟੋ ਘੱਟ ਦਿਹਾੜੀ ਦੇ ਵਿੱਚ 3000 ਬੰਦਾ ਤੇਲ ਪਵਾਉਂਦਾ ਜੀ, ਮਤਲਬ 1500, 2000, 2500 ਬੰਦਾ ਤੇਲ ਪਵਾਉਂਦਾ ਵਾ। ਇਹਨਾਂ ਦੋ ਬੰਦਿਆਂ ਦੀ ਕੰਪਲੇਂਟ ਆਈ ਹੈ, ਹੋਰ ਕਿਸੇ ਦੀ ਕੋਈ ਕੰਪਲੇਂਟ।
ਬਾਈ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਬਾਈ, ਪਿੰਡ ਦੁੰਨੇ ਗਏ ਬਾਈ ਜੀ। ਰਾਤੀ ਇਹਨਾਂ ਤੋਂ 7:15 ਵਜੇ ਤੇਲ ਪਵਾਇਆ ਜੀ। ਮੋਟਰਸਾਈਕਲ 2 ਕਿਲੋਮੀਟਰ ਨਹੀਂ ਚੱਲਿਆ ਜੀ, ਪਾਣੀ ਨਿਕਲਿਆ ਜੀ। ਤੜਕੇ ਮਿਸਤਰੀ ਨੂੰ ਵਿਖਾਇਆ ਜੀ, ਉਹ ਕਹਿੰਦਾ ਇੰਜਣ ਦੇ ਵਿੱਚ ਪਾਣੀ ਹੈ ਜੀ, ਵੜ ਗਿਆ ਜੀ। ਸਿਰਫ ਨਿਰਾ ਪਾਣੀ ਨਿਕਲਿਆ, ਬੋਤਲ ਜੀ। ਉਹ ਮੋਟਰਸਾਈਕਲ ਖੜਾ ਜੀ, ਮੋਟਰਸਾਈਕਲ ਸਾਰਾ ਸੀਜ਼ ਹੋ ਗਿਆ ਜੀ। ਠੀਕ ਹੈ, ਪਾਣੀ ਵੜ ਗਿਆ ਇੰਜਣ 'ਚ। ਹੁਣ ਦੱਸੋ ਜੀ ਇਹਦਾ ਹੱਲ ਕੀ ਪ੍ਰਸ਼ਾਸਨ ਕਰਕੇ ਦੇਣਗੇ ਹੱਲ?
ਕਿਹੜੇ ਪੰਪ ਤੋਂ ਪਵਾਇਆ?
ਇਹਨਾਂ ਤੋਂ ਜੀ, ਵੈਸਟ ਕਰੋੜ ਤੋਂ ਜੀ।
ਕਿੱਥੇ ਆਏ ਪੰਪ?
ਹਾਂਜੀ,
ਨਹੀਂ, ਕਦੋਂ ਪਵਾਇਆ ਸੀ ਤੇਲ?
ਰਾਤੀ ਪਵਾਇਆ ਸੀ।
ਤੇਲ ਹਜੇ ਮੋਟਰਸਾਈਕਲ ਦੇ ਵਿੱਚ?
ਮੋਟਰਸਾਈਕਲ ਦੇ ਵਿੱਚ ਹੀ ਉਵੇਂ ਜੀ। ਆਹ ਕੱਢਿਆ ਸਿਰਫ ਇੰਨਾ ਜੀ। ਮਿਸਤਰੀ ਨੂੰ ਵਿਖਾਇਆ, ਮਿਸਤਰੀ ਕਹਿੰਦਾ ਪਾਣੀ ਹੈ ਜੀ। ਇਹਦਾ ਕੋਈ ਹੱਲ ਕਰਕੇ ਦਿਓ ਸਾਨੂੰ, ਅਸੀਂ ਹੁਣ ਕੀ ਕਰੀਏ ਜੀ, ਦੱਸੋ ਜੀ।
ਇੰਜਨ ਸੀਜ਼ ਹੋ ਗਿਆ?
ਹਾਂਜੀ, ਕਾਰਬੋਰੇਟਰ 'ਚ ਪਾਣੀ ਚਲਾ ਗਿਆ ਜੀ। ਹਾਂ।
ਤੇ ਪਹਿਲਾਂ ਵੀ ਹਫ਼ਤਾ ਪਹਿਲਾਂ ਵੀ ਵੀਡੀਓ 'ਚ,
ਹਾਂਜੀ, ਹਫ਼ਤਾ ਪਹਿਲਾਂ ਇਹਨਾਂ ਦੀ ਕੰਪਲੇਨ ਆਈ ਵੀ ਸੀ ਜੀ। ਇਹ ਮੰਨਦੇ ਨਹੀਂ ਇਸ ਚੀਜ਼ ਨੂੰ, ਕਹਿੰਦੇ ਅਸੀਂ ਤੇਲ ਚੈੱਕ ਕਰਾ ਦਿੰਦੇ ਹਾਂ, ਅਸੀਂ ਐਂ ਕਰਾ ਦਿੰਦੇ ਹਾਂ ਜੀ। ਦੱਸੋ ਜੀ।
ਪਰ ਜੇ ਗੱਲ ਕਰੀਏ, ਉਹਨਾਂ ਨੇ ਟੈਂਕਾਂ ਦੇ ਵਿੱਚ ਰਾਡ ਪਾ ਕੇ ਚੈੱਕ ਕਰਾਇਆ ਤੇਲ, ਕਹਿੰਦੇ ਉਹ ਸਾਡੇ ਤੇ ਕੋਈ ਪ੍ਰੋਬਲਮ ਨਹੀਂ ਗੀ ਬਈ ਮੋਟਰਸਾਈਕਲ ਦੇ ਵਿੱਚ ਪਹਿਲਾਂ ਮਾੜਾ ਮੋਟਾ ਪਾਣੀ ਹੋ ਸਕਦਾ।
ਹਾਂਜੀ ਹਾਂਜੀ। ਤੇ ਬਾਈ ਅਸੀਂ ਫਿਰ ਮੋਟਰਸਾਈਕਲ ਦਾ ਪਾਣੀ ਪਾਤਾ ਜੀ। ਸਾਨੂੰ ਇਸ ਚੀਜ਼ ਦਾ ਪ੍ਰਸ਼ਾਸਨ ਜਵਾਬ ਦੇਵੇ ਵੀ ਅਸੀਂ ਮੋਟਰਸਾਈਕਲ ਆਪ ਆਪਦੀ ਮਸ਼ੀਨਰੀ ਕੋਈ ਆਪ ਖਰਾਬ ਕਰੂਗਾ ਜੀ?
ਕਿਉਂਕਿ ਬਾਰਿਸ਼ ਹੋ ਰਹੀ ਕਈ ਦਿਨਾਂ ਤੋਂ, ਲੱਗਦਾ ਨਹੀਂ ਮੋਟਰਸਾਈਕਲ ਦੇ ਟੈਂਕੀ 'ਚ ਪਾਣੀ ਚਲਾ ਗਿਆ ਹੋਊ।
ਨਹੀਂ, ਮਤਲਬ ਹੀ ਨਹੀਂ ਜੀ। ਜਦੋਂ ਟੈਂਕੀ ਖਾਲੀ ਸੀ, ਜਦੋਂ ਤੇਲ ਆਪਾਂ ਇੱਥੋਂ ਪਾਇਆ ਜੀ, ਰੋੜ ਕੇ ਮੋਟਰਸਾਈਕਲ ਲੈ ਕੇ ਆਇਆ। ਇਹਨਾਂ ਕੋਲੇ ਬਕਾਇਦਾ ਰਿਕਾਰਡਿੰਗ ਹੈਗੀ ਹੈ, ਕੈਮਰੇ ਦੇ ਵੇਖ ਲੈਣ। ਮੋਟਰਸਾਈਕਲ ਮੈਂ ਰੋੜ ਕੇ ਲਈ ਆਉਣਾ, ਇੱਥੋਂ ਤੇਲ ਪਵਾਇਆ ਜੀ। ਹੋਰ ਦੱਸੋ ਪ੍ਰਸ਼ਾਸਨ ਕੀ ਹੁੰਦਾ? ਟੈਂਕੀ ਉਹ ਮੋਟਰਸਾਈਕਲ ਖੜਾ ਚੈੱਕ ਕਰ ਲੈਣੀ ਜੀ, ਜਿੰਨਾ ਤੇਲ ਸਾਰਾ ਬਾਹਰ ਕੱਢ ਕੇ ਚੈੱਕ ਕਰ ਲੈਣੀ ਜੀ।
ਪਰ ਪੰਪ ਵਾਲੇ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਗੀ ਇਹਦੇ ਵਿੱਚ।
ਤੇ ਫਿਰ ਅਸੀਂ ਤਾਂ ਦੱਸੋ ਜੀ ਅਸੀਂ ਕੀ ਕਰੀਏ ਫਿਰ? ਅਸੀਂ ਤੇਲ ਹੋਰ ਕਿੱਥੋਂ ਪਵਾਇਆ ਜੀ? ਜਦੋਂ ਇਹਨਾਂ ਕੋਲੇ ਕੈਮਰੇ ਹੈਗੇ ਆ, ਇਹਨਾਂ ਕੋਲੇ ਰਿਕਾਰਡਿੰਗ ਤਾਂ ਹੈਗੀ ਆ, ਸਾਹਮਣੇ ਕੈਮਰੇ ਨਾਲ ਦੀਦੀ ਆ ਨਾ ਵੀ ਆਹ ਬੰਦਾ ਆਇਆ ਤੇਲ ਪਾਉਂਦਾ। ਇਹਨਾਂ ਕੋਲੇ ਹਰੇਕ ਬੰਦੇ ਦੀ ਡਿਟੇਲ ਹੁੰਦੀ ਹੈ ਕਿ ਨਹੀਂ ਹੁੰਦੀ? ਫਿਰ ਜਿੰਨਾ ਤੇਲ ਪਾਉਂਦਾ ਸਾਰੀ ਪੰਪ ਆਉਂਦੀ, ਠੀਕ ਹੈ ਨਾ ਜੀ? ਹੋਰ ਅਸੀਂ ਪੰਪ ਤੋਂ ਤੇਲ ਪਾਉਣੇ ਆ, ਹੋਰ ਤਾਂ ਨਹੀਂ ਸੀ ਉਹਨਾਂ ਨੂੰ ਉਹਨਾਂ ਦਾ ਵੀ। ਫਿਰ ਇਹਨਾਂ ਦੀ ਕਿਉਂ ਕੰਪਲੇਨ ਹੁੰਦੀ? ਹਫ਼ਤਾ ਹੋ ਗਿਆ ਇਹਨਾਂ ਦਾ, ਪਹਿਲਾਂ ਪਹਿਲਾਂ ਇਹਨਾਂ ਦਾ ਰੌਲਾ ਪੈ ਚੁੱਕਿਆ ਜੀ। ਇਸ ਤਰ੍ਹਾਂ ਦੀ ਉਲਟਾ ਕਹਿੰਦੇ ਤੁਸੀਂ ਆਪਦੀ ਆਪ ਪਾਣੀ ਪਾਉਣੇ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡਾ ਹੱਲ ਕਰਕੇ ਦੇਣੇ, ਅਸੀਂ ਕੀ ਕਰੀਏ ਜੀ? ਰੌਲਾ ਜਿੱਦਾਂ ਮੈਂ ਹੁਣ ਚਲੋ ਮੇਰਾ ਮੋਟਰਸਾਈਕਲ ਦਾ ਡੰਗ ਲਾ ਲਿਆ ਜੀ, ਜੇ 4 ਦਿਨ ਵਾਲੇ ਗੱਡੀ ਦੇ ਵਿੱਚ ਬੜਾ ਗੱਡੀ ਦਾ ਕਿੰਨਾ ਨੁਕਸਾਨ ਹੋਊਗਾ, ਠੀਕ ਹੈ ਨਾ? ਜਿਹਦਾ ਚਲੋ ਛੋਟੀ ਚੀਜ਼ ਹੈ ਤਾਂ ਮੈਂ ਸਰਕਲ ਚਲਾ ਲੂੰਗਾ, ਜਿਹੜਾ ਹੁਣ ਵੱਡਾ ਗੱਡੀ ਵਾਲਾ ਤੇਲ ਉਹਦੇ ਵਿੱਚ ਚਲਾ ਗਿਆ, ਉਹ ਕੀ ਹੱਲ ਕਰੂਗਾ ਇਹਦਾ? ਠੀਕ ਹੈ ਨਾ?